ਇਹ ਭਾਰਤ ਮਾਲਾ ਪ੍ਰੋਜੈਕਟ ਹੈ ਗੜੇ ਮਰੀ ਹੈ ਮੀਂਹ ਨਾਲ ਹੋਇਆ ਨੁਕਸਾਨ ਫਸਲਾਂ ਦਾ ਨੁਕਸਾਨ ਗੈਸ ਲਾਈਨ ਪਾਈਪ ਦਾ ਘਰਾਂ ਦਾ ਨੁਕਸਾਨ ਹੋਇਆ ਹੋਇਆ ਹੈ ਜਿਹੜੇ ਉਹ ਨੁਕਸਾਨ ਜਿਹੜੇ ਉਹ ਮਾਮਲੇ ਜਿਹੜੇ ਮਤਲਬ ਚੋਣ ਜਾਬਤੇ ਦੇ ਵਿੱਚ ਵੀ ਦਿੱਤੇ ਜਾ ਸਕਦੇ ਨੇ ਜਿਹੜੇ ਬੰਦੇ ਜਾ ਸਕਦੇ ਨੇ ਜਿਹੜੇ ਪਹਿਲਾਂ ਤੋਂ ਆਏ ਪਏ ਨੇ ਜਿਹੜੀ ਸਰਕਾਰ ਉਤੇ ਕਾਲ ਮਟੋਲ ਕਰ ਰਹੀ ਹੈ ਅਸੀਂ ਇਹ ਤੇ ਇਸ ਬੰਦ ਚ 2 ਦਿਨ ਦਾ 5 ਤਰੀਕ 5 ਮਈ ਨੂੰ ਮੀਟ ਹੋਇਆ ਜਿਹੜਾ ਸੰਗਰੂਰ ਦਾ ਉਮੀਦਵਾਰ ਹੈ ਪਾਰਲੀਮੈਂਟ ਹਲਕੇ ਦਾ ਤੇ ਗਰਮਿੰਦਰ ਸਿੰਘ ਖੁੰਡਿਆ ਉਹਨਾਂ ਦੇ ਘਰਾਂ ਦੇ ਅੱਗੇ ਅਸੀਂ 5 ਤਰੀਕ ਦੇ ਧਰਨੇ ਦਾ ਪ੍ਰੋਗਰਾਮ ਕੀਤਾ ਹੋਇਆ ਉਹ ਅਸੀਂ ਕਰ ਰਹੇ ਹਾਂ ਤੇ ਸਰਕਾਰ ਸਾਡੀਆਂ ਗੱਲਾਂ ਦੀ ਗਲਮਟੋਲ ਕਰ ਰਹੀ ਹੈ ਸਤਮਦੀ ਗੱਲ ਇਹ ਹੈ ਕਿ ਕਈ ਖਾਮਾ ਤੇ ਤਾਂ ਜਿਹੜੇ ਮਾਮਜੇ ਆਏ ਪਏ ਨੇ ਗੜੇ ਮਰੀ ਦੇ ਉਹ ਬੰਡੇ ਨਹੀਂ ਜਾ ਰਹੇ ਕਹਿੰਦੇ ਸਾਡੀ ਸੰਗਰੂਡ ਡੀਸੀ ਨਾਲ ਮੀਟਿੰਗ ਹੋਈ ਹੈ ਉਹ ਡੀਸੀ ਸਾਹਿਬ ਕਹਿ ਰਹੇ ਨੇ ਵੀ ਹਾਂ ਜੀ ਮਾਮਜਾ ਤਾਂ ਆਇਆ ਪਿਆ ਜੀ 1 ਕਰੋੜ ਪਲੱਸ ਕੁਝ ਮਾਮਜਾ ਤੇ ਕੁਝ ਪਿੰਡਾਂ ਦਾ ਮਾਮਜਾ ਬੰਡਣ ਵਾਲਾ ਹੁਣ ਜਿਹੜਾ ਮਾਮਲਾ ਆਇਆ ਪਿਆ ਵੀ ਉਹ ਬੰਦੇ ਕਿਉਂ ਨਹੀਂ ਜਾ ਰਹੇ ਤੁਸੀਂ ਹੈਰਾਨ ਹੋਵੋਗੇ ਵੀ ਗੈਸ ਲਾਈਨ ਪਾਈਪ ਦੇ ਮਾਮਲੇ ਦਿੱਤੇ ਨੇ ਕਿਸਾਨਾਂ ਨੂੰ ਇੱਕ ਜਗ੍ਹਾ ਤੇ 2 ਲੱਖ ਰੁਪਏ ਪਰ ਏਕੜ ਦਾ ਤੇ ਜਿੱਥੇ ਜਦੋਂ ਉਹ ਸੰਘਰਸ਼ ਕੀਤਾ ਉਹਨਾਂ ਦਿੱਤੇ ਤੇ ਕਿਸੇ ਜਗ੍ਹਾ ਤੇ 24 ਲੱਖ ਰੁਪਏ ਪਰ ਏਕੜ ਦਾ ਮਾਮਲਾ ਦਿੱਤਾ ਗਿਆ ਯਾਨੀ ਇਹ ਜਿਹੜੇ ਇੰਨੇ ਫਰਕ ਨੇ ਜਿਹੜੀ ਮਤਲਬ ਭਗਮਤ ਮੰਤਰੀ ਸਰਕਾਰੀ ਕਹਿੰਦੀ ਸੀ ਵੀ ਜਰਮੈਂਟਾ ਗਰਦੌਰੀਆਂ ਤੋਂ ਪਹਿਲਾਂ ਦੇ ਦਿਆ ਕਰੂੰਗਾ ਗਰਦੌਰੀਆਂ ਕਰਨੀ ਲੋੜ ਹੀ ਨਹੀਂ ਪੈਣੀ ਤੁਹਾਨੂੰ ਐ ਜਿਹੀ ਗੱਲ ਵੀ ਇਹਦਾ ਮਤਲਬ ਗੱਲ ਫੋਕੀ ਹੈ ਵੀ ਕਿਸੇ ਗੱਲ ਦੀਆਂ ਗਰਦੌਰੀਆਂ ਕਰੇ ਤਾਂ ਉਹ ਤੁਹਾਨੂੰ ਕਿੰਪਤਾ ਲੱਗੇ ਵੀ ਨੁਕਸਾਨ ਦਾ ਮਾਮਲਾ ਕਿਤੇ ਕਿਤੇ ਹੋਇਆ ਕਿਹੜਾ ਕਿਹੜਾ ਕਿੰਨਾ ਕਿੰਨਾ ਹੋਇਆ। ਯਾਨੀ ਉਹ ਮਾਮਲੇ ਵੀ ਜਿਹੜੇ ਦੇ ਰਹੇ ਨੇ ਉਹ ਵੀ ਨਾ ਮਾਤਰ ਨੇ। ਯਾਨੀ ਅਸੀਂ ਕਹਿੰਦੇ ਵੀ ਜੇਕਰ 100% ਮਾਮਲਾ ਹੋ ਗਿਆ ਫਰਜ਼ ਕਰ ਲਓ ਹੁਣ ਕਿਸੇ ਖੇਤ ਕਿਸਾਨ ਦੇ ਖੇਤ ਨੂੰ ਅੱਗ ਲੱਗੀ। ਅੱਗ ਲੱਗ ਗਈ 100% ਮਾਮਲਾ ਮਿਲਣਾ ਚਾਹੀਦਾ ਪਤਾ ਹੀ ਹੈ ਉਹਦਾ ਕੁਝ ਨਹੀਂ ਬਚਦਾ। ਉਹਦਾ ਤਾਂ ਫਸਲ ਤੋਂ ਬਿਨਾ ਉਹਦੇ ਦਰਖਤਾਂ ਦਾ ਨੁਕਸਾਨ ਤੇ ਹੋਰ ਨੁਕਸਾਨ ਵੀ ਕਿੰਨੇ ਹੋ ਜਾਂਦੇ ਨੇ ਨਾਲ। ਉੱਥੇ ਵੀ ਜਿਹੜੀ 100% ਮਾਮਲਾ ਦੀ ਉੱਥੇ ਵੀ ਕੀ ਹੈ? ਜਦੋਂ ਚੰਨੀ ਸਰਕਾਰ ਤੋਂ ਅਸੀਂ 17000 ਰੁਪਏ ਪਰ ਏਕੜ ਦਾ ਮਾਮਲਾ ਤੈਅ ਕਰਵਾਇਆ ਸੀ ਤੇ ਇਹ ਸਾਡੀ ਆਮ ਆਦਮੀ ਦੀ ਸਰਕਾਰ ਨੇ 15 ਕਰ ਦਿੱਤਾ 15 ਤੋਂ ਵੀ ਯਾਨੀ ਫਿਰ ਇਹ 7.5 ਤੋਂ ਆ ਗਏ ਹੁਣ 68 ਤੇ ਆ ਗਏ ਹੁਣ 54 ਤੇ ਖੜਿਆ ਉਹ ਵੀ ਯਾਨੀ ਬਹੁਤ ਸਾਰੇ ਲੋਕ ਕਿਸਾਨਾਂ ਦਾ ਦਿੱਤੇ ਨਹੀਂ ਉਦੋਂ ਹੈਰਾਨ ਕਰਨ ਵਾਲੀ ਗੱਲ ਤੁਸੀਂ ਸੁਣੋਗੇ ਹੋਰ ਵੀ ਕਹਿੰਦੇ ਵੀ ਇਹ ਕੇਂਦਰ ਦੀ ਪਹੁੰਚੀ ਆ ਕਿਸੇ ਦਾ ਜੇ 20 ਕਿਲੋ ਦਾ ਨੁਕਸਾਨ ਕਿਹਨਾਂ ਦੇ ਮਿਲੂਗਾ ਇਹ ਇਹ ਨੁਕਸਾਨ ਬਾਕੀ ਇਹਦਾ ਮਤਲਬ ਜਿਹੜਾ 5 ਕਿਲਿਆਂ ਤੋਂ ਵੱਧ ਦਾ ਨੁਕਸਾਨ ਹੋ ਗਿਆ ਕੋਈ ਦੁਨੀਆ ਦੇ ਵਿੱਚ ਹੈ ਹੀ ਜੀ ਰਵਾਇਤ ਵੀ ਵੱਧ ਦਾ ਨੁਕਸਾਨ ਤੇ ਫਿਰ ਜ਼ਿੰਮੇਵਾਰੀ ਕਿਹਦੀ ਹੈ ਭਈ ਉਹ ਕੌਣ ਭਰੂ ਜਿਹੜੇ ਕਿਸਾਨ ਨੇ 20 ਕਿਲੇ ਲੈ ਕੇ ਠੇਕੇ ਤੇ ਜ਼ਮੀਨ ਦਾ 80000 ਰੁਪਏ ਨੂੰ ਠੇਕੇ ਦਾ ਮਾਮ ਦਾ ਦੇ ਦਾ ਪਹਿਨਾ ਜੇ ਉਹਦਾ ਵੀ ਨੁਕਸਾਨ ਹੋ ਗਿਆ ਤਾਂ ਉਹਨੂੰ 5 ਏਕੜ ਦੇ ਤੱਕ ਉਹਦਾ ਵੀ ਪਰਸੈਂਟੇਜ ਨਹੀਂ ਜਿਹੜਾ ਨਹੀਂ ਖਰਚਾ ਵੀ ਨਹੀਂ ਮੁੜਦਾ ਇਸ ਕਰਕੇ ਬਾਰ ਬਾਰ ਕਹੀ ਜਾਂਦੇ ਨੇ ਕਿਸਾਨ ਭਾਈ ਕਿਸਾਨਾਂ ਸਰਕਾਰ ਜਾ ਕਿਵੇਂ ਚੜ ਗਿਆ। ਤੁਹਾਡੀਆਂ ਨੀਤੀਆਂ ਨੇ ਕਿਸਾਨ ਮਾਰੇ। ਆ ਸੰਘਰਸ਼ ਕਰ ਰਹੇ ਨੇ ਉਦੋਂ ਦੇ ਲਗਾਤਾਰ ਬੈਠੇ ਨੇ ਬਟੈਂਡੇ ਵਾਲੇ ਕਿੰਨਾ ਚਿਰ ਡੀਸੀ ਦੇ ਆ ਜਿਹੜਾ ਬਟੈਂਡੇ ਡੀਸੀ ਦੇ ਦਫਤਰ ਦੇ ਵਿੱਚ ਇਹ ਡੀਸੀ ਵਾਲੇ ਜਾਣਕਾਰੀ ਮਿਲੀ ਆ ਵੀ ਇਹ ਗੱਲ ਕਰਨ ਨੂੰ ਹੀ ਤਿਆਰ ਨਹੀਂ ਕਿਸੇ ਨਾਲ ਮਾਂ ਦਾ। ਉਦੋਂ ਗੱਲ ਕਰਦੇ ਨੇ ਹੁਣ ਜੇ ਇਹਨਾਂ ਨੂੰ ਬਲਮ ਘੇਰ ਲਈਏ ਤਾਂ ਤੁਸੀਂ ਸਵਾਲ ਕਰੋਗੇ ਜੀ ਪਹਿਲਾਂ ਪੁੱਛ ਲੈਂਦੇ। ਪੁੱਛ ਕੀ ਲੈਂਦੇ ਇਹਨਾਂ ਨੂੰ? ਜੇ ਨਹੀਂ ਹੁਣ ਇਹ ਜਦੋਂ ਆ ਆ ਅਸੀਂ ਅੱਜ ਪ੍ਰੈਸ ਕਾਨਫਰੈਂਸ ਕਰ ਰਹੇ ਹਾਂ ਕੱਲ ਨੂੰ ਤਾਂ ਇਹ ਛੁੱਟਣਗੇ ਗੱਲ ਸਾਡੀ ਕਿਉਂਕਿ ਪ੍ਰੈਸ ਕਾਨਫਰੈਂਸ ਕਰਕੇ ਅਸੀਂ ਦਸਤਾਵੇਜ਼ ਲੈ ਕੇ ਧਰਨੇ ਨੂੰ ਮੜਿਆ ਪੰਟਰੀ ਵੀ ਇਹ ਨੁਬੇਲੇ ਕਿਹਨਾਂ ਨੇ ਜਟਾਲ ਮਟਰੀ ਮੀਤਿਹਰ ਨਾਲ ਦੋ ਮੀਟਿੰਗਾਂ ਹੋ ਗਈਆਂ ਅਜੇ ਵੀ ਉਹ ਜਹਾਗੀਰ ਦਾ ਮਸਲਾ ਜਿਹੜਾ ਜ਼ਮੀਨ ਦਾ ਲਟਕਦਾ ਉਹ ਕੁੜੀ ਮਾਲਕ ਹੈ ਉਹ ਉਹਦੇ ਤੇ ਬਕਾਇਦਾ ਉਹਦੀ ਮਾਲਕੀ ਦੀ ਹੈ ਉਹਦੇ ਸਟੇ ਲੱਗੀ ਹੋਈ ਹੈ ਉਹ ਵਕੀਲ ਨੇ ਕਿਸੇ ਨੇ ਉਹਦੇ ਪੱਖ ਚ ਪਾ ਉਹ ਇਹ ओरिजिनल ਖੋਲਿਆ ਵੀ ਸਟੇ ਤਾਂ ਉਹ ਤੇ ਹੈ ਹੀ ਨਹੀਂ ਸੀ 2012 ਦੀ ਸਕੇ ਹੈ ਤੇ 2000 ਮਾਲਕ ਦੇ ਵਿੱਚ ਅਪੋਜੀਸ਼ਨ ਪਾਰਟੀ ਨੂੰ ਮਾਲਕ ਬਣਾਇਆ ਹੋਇਆ ਹੈ। ਯਾਨੀ ਇਸ ਤਰ੍ਹਾਂ ਦੀਆਂ ਕਟਨਾਵਾਂ ਜੜੀਆਂ ਵਾਪਰੀਆਂ ਨੇ ਜਿਹਦੇ ਚ ਐਂ ਕਹਿੰਦੇ ਨੇ 15 ਦਿਨਾਂ ਚ ਹੱਲ ਕਰ ਦਾਂਗੇ ਹਫ਼ਤੇ ਚ ਹੱਲ ਕਰ ਦਾਂਗੇ। ਉਹਨਾਂ ਵੱਲ ਧਿਆਨ ਹੀ ਨਹੀਂ ਦਿੱਤਾ ਜਾ ਰਿਹਾ। ਸਗੋਂ ਇਹ ਕਹਿ ਰਹੇ ਨੇ ਵੀ ਤੇਰਾ ਨੇ 13 ਸੀਟਾਂ ਜਿੱਤ ਲਾਂਗੇ ਜਿੱਤੋਂਗੇ ਕਿੰਨਾ ਦੇ ਸਰਤੇ ਬਈ। ਆਉਂਗੇ ਕਿੰਨਾ ਦੇ ਕੋਲੇ। ਸਾਨੂੰ ਕਿਹਾ ਜਾਂਦਾ ਵੀ ਤੁਸੀਂ ਲੋਕ ਤਾਂ ਬੂਟਾਂ ਲੜ ਰਹੇ ਨੇ ਤੁਸੀਂ ਧਰਨੇ ਲਾ ਰਹੇ ਹੋ। ਸਾਡਾ ਤਾਂ ਕੰਮ ਹੀ ਸੰਤਾ ਇਹ ਜੇ ਇਹਨਾਂ ਦੀ ਰੁੱਤ ਹੈ ਹੁਣ। ਲੋਕਾਂ ਨੂੰ ਗਮਰਾਹ ਕਰਕੇ ਤਾ ਸਾਡਾ ਵੀ ਇਹੀ ਛੁੱਡੀ ਕਮਜ਼ੋਰੀ ਨੂੰ ਮੁੱਧਿਆ ਹੋਇਆ ਛੁੱਡੇ ਤੇ ਐਕਸ਼ਨ ਕਰਕੇ ਆਪਣੀਆਂ ਮੰਗਾਂ ਛੋਡੇ ਗੜ ਤੋਂ ਹੋਂ ਤੇ ਗੋਡਾ ਕਰਕੇ ਕੋਨਾ ਮਨਵਾਈਏ ਸਾਡਾ ਕਿਹੜਾ ਅਧਿਕਾਰ ਨਹੀਂ ਭਗਵੰਤਮਾਨ ਹੀ ਕਹਿੰਦਾ ਹੁੰਦਾ ਨਾ ਸੱਤਾ ਚਾਇਆ ਨੂੰ ਸਵਾਲ ਪੁੱਛੋ ਸੱਤਾ ਨੂੰ ਸਵਾਲ ਪੁੱਛਦੇ ਸੱਤਾ ਚਾਇਆ ਨੂੰ ਛੋਡੇ ਘਰੇ ਜਾ ਕੇ ਸਵਾਲ ਪੁੱਛਣ ਲੱਗ ਰਿਆਂ ਸਾਨੂੰ ਅਸੀਂ ਦੱਸੋ ਆਹ ਮਾਮਲਾ ਕੌਣ ਦੇਊਗਾ ਆਹ ਗੱਲਾਂ ਦੇ ਜਵਾਬ ਕੌਣ ਦੇਊਗਾ ਭੇਡ ਦਾ ਬੱਕਰੀ ਦਾ ਮਰੇ ਦਾ ਪੈਸਾ ਕੌਣ ਦੇਊਗਾ ਗੜੇ ਮਾਰੀ ਦਾ ਨੁਕਸਾਨ ਕੌਣ ਦੇਊਗਾ ਅਗਰ ਸੜੀ ਫਸਲ ਦਾ ਨੁਕਸਾਨ ਕੌਣ ਦੇਊਗਾ ਇਹਦੇ ਜ਼ਿੰਮੇਵਾਰ ਕੌਣ ਨੇ ਤੁਸੀਂ ਕਹਿੰਦੇ ਮੈਂ ਕਿਸਾਨ ਅੰਡ ਇੰਜਨ ਦੇ ਸਲੈਂਸਰ ਮੂਰੇ ਮ ਜੀ ਡਾ ਕੇ ਪਹਿਲਾਂ ਹੁੰਦਾ ਸੀ ਜੇ ਤੈਨੂੰ ਇੰਨਾ ਗੱਲਾਂ ਦਾ ਪਤਾ ਹੈ ਵੀ ਕਿਸਾਨ ਐਨੇ ਸੰਕਟ ਦੇ ਨਾਲ ਤੈਨੂੰ ਇਸ ਗੱਲ ਦਾ ਵੀ ਪਤਾ ਵੀ ਉਹਨਾਂ ਦੇ ਘਰੇ ਰੋਟੀ ਪੱਕਦੀ ਹੋਣੀ ਜਿਹਦੀ ਸਾਰੀ ਦੀ ਸਾਰੀ ਫਸਲ ਅੰਗ ਨਾਲ ਮੱਚ ਗਈ ਉਹਨਾਂ ਘਰਾਂ ਦੇ ਰੋਟੀ ਪੱਕਦੀ ਹੋਣੀ ਜਿੰਨਾਂ ਦੀ ਗਣਾਂ ਨੇ ਮਾਰਤੀ ਜਿਹੜੀ ਕੱਲ ਨੂੰ ਆ ਜਾਣੀ ਸੀ ਘਰਾਂ ਘਰਾਂ ਦੇ ਵਿੱਚ ਤੁਸੀਂ ਉਹਨਾਂ ਦੇ ਨੁਕਸਾਨ ਨੂੰ ਨਾ ਗਰੀਬਾਂ ਦਾ ਭਲਾ ਕੀ ਹਾਲ ਹੋ ਜਿਨ੍ਹਾਂ ਦੇ ਖੋਲੇ ਟਹਿਗੇ ਜਿਨ੍ਹਾਂ ਦੇ ਛੱਤ ਨਹੀਂ ਹੈ ਸਿਰ ਤੇ ਬਹਿਣ ਨੂੰ ਜਿਨ੍ਹਾਂ ਦੇ ਘਟ ਹੈਗੇ ਸਾਰੇ ਸਾਰੇ ਮਕਾਨ ਟਹਿਗੇ ਉਹਨਾਂ ਦਾ ਦੱਸੋ ਕੀ ਹੈ ਇਸ ਕਰਕੇ ਅਸੀਂ ਇਹ ਸਰਕਾਰ ਨੂੰ ਕੰਨ ਕਰਾਉਣਾ ਚਾਹੁੰਦੇ ਆ ਥੋੜੇ ਜਰੀਏ ਅਸੀਂ ਸਰਕਾਰ ਨੂੰ ਸੁਨੇਹਾ ਦੇਣਾ ਚਾਹੁੰਦੇ ਆ ਜਾਂ ਇਹ ਮਸਲੇ ਦਾ ਹੱਲ ਕਰ ਦੋ ਜਾਂ ਫਿਰ ਇਸ ਇਸ ਮਸਿਆ ਵਾਸਤੇ ਸਾਡੇ ਅੰਦੋਲਨ ਦੇ ਸਾਹਮਣਾ ਕਰਨ ਵਾਸਤੇ ਤੂੰ ਕੀ ਯਾਰੋ ਤੇ ਅਸੀਂ 5 ਤਰੀਕ ਤੋਂ ਇਹ ਦੋਨੇ ਪ੍ਰੋਗਰਾਮ ਕਰਨੇ ਪਿਆਰੇ ਖੁੱਡੀਆਂ ਦੇ ਵੀ ਲਾਵਾਂਗੇ ਗਰਮੀਤ ਖੁੱਡੀਆਂ ਦੇ ਵੀ ਤੇ ਮੀਟ ਹੇਅਰ ਦੇ ਵੀ 5 ਨੂੰ ਧਰਨਾ ਲਾਵਾਂਗੇ ਤੇ ਇਹਦਾ ਨਫਾ ਨੁਕਸਾਨ ਜਿਹੜਾ ਹੋਊ ਦੀ ਜ਼ਿੰਮੇਵਾਰੀ ਸਰਕਾਰ ਦੀ ਹੈ ਜੱਤੇਬੰਦੀ ਵੱਲੋਂ ਸਵਾਸਤ ਕਿਹਾ ਜਾ ਰਿਹਾ ਹੈ ਕਿ ਤੁਸੀਂ ਆਪਾਂ ਨੂੰ ਤੁਸੀਂ ਅੰਕੀ ਕਿੱਥੇ ਆਮ ਆਮਾਰੀ ਪਾਰਟੀਆਂ ਕੋਲ ਦੇ ਰੂਪ ਵਿੱਚ ਇੱਕ ਟੂ ਮਿੰਟ ਦੀ ਬਾਤ ਆਪਾਂ ਪਹਿਲਾਂ ਕਰ ਲਈ ਫਿਰ ਦੱਸੋ ਇਹ ਤਾਂ ਕਰ ਲਓ ਜੀ ਕੋਈ ਰਹੇਗੀ ਥੋੜਾ ਜਿਹੜਾ ਕੋਈ ਚੱਲ ਰਿਹਾ ਹੈ ਲਗਾਤਾਰ ਜਾਂ ਮੰਤਰੀਆਂ ਦਾ ਮੀਟਿੰਗਾਂ ਦਾ ਪ੍ਰਧਾਨ ਜੀ ਨੇ ਜ਼ਿਕਰ ਕੀਤਾ ਹੈ ਇਹ ਜਿਹੜੇ ਕੰਮ ਕੋ ਪਹਿਲਾਂ ਥੋੜਾ ਸਭ ਦੇ ਤੁਸੀਂ ਕਾਫੀ ਕਸਾੜੀ ਰੁੱਤ ਦੇ ਵਿੱਚ ਪਹੁੰਚੇ ਹੋ ਕਿਉਂਕਿ ਇਹ ਮੰਗਾ ਮਸਲੇ ਲੰਮੇ ਹਨ ਜੇ ਵੈਸਪਾ ਪਲਾਨ ਦੀ ਗੱਲ ਕਰਨੀ ਹੋਵੇ ਤਾਂ ਸਾਲ ਭਰ ਦਾ ਹੋ ਗਿਆ ਇਹਨੂੰ ਸਾਲ ਭਰ ਸਮਝੌਤਾ ਹੋਏ ਨੂੰ ਹੋ ਗਿਆ ਆਹੀਂ ਗੜੇਮਾਰੀ ਹੈ ਜਿਹੜੀ ਪਹਿਲੀ ਗੜੇਮਾਰੀ 2 ਮਾਰਚ ਨੂੰ ਹੋਈ ਆ ਅਸੀਂ 2 ਮਾਰਚ ਤੋਂ ਬਾਅਦ ਹੀ ਹਰਕਤ ਚ ਆ ਗਿਆਂ 5 ਤਰੀਕ ਨੂੰ ਡੀਸੀ ਨੂੰ ਪੱਤਰ ਦਿੱਤਾ ਆਹੀਂ ਅੱਗ ਲੱਗ ਗਈ ਪਸ਼ੂਆਂ ਦਾ ਨੁਕਸਾਨ ਆ ਗਰਮੀਤ ਕੁਡੀਆਂ ਜੀ ਜਿਹੜੇ ਇੱਥੋਂ ਲੋਕ ਸਭਾ ਤੋਂ ਐਮਪੀ ਦੀ ਚੋਣ ਵੀ ਲੜ ਰਹੇ ਐ ਬਟਿੰਡੇ ਦੀ ਤੇ ਉਹ ਪਿੰਡ ਜਾ ਕੇ ਆਏ ਆ ਪਰ ਹਲੇ ਤੱਕ ਕੰਨੇ ਫੋਕੇ ਬਿਆਨਾਂ ਤੋਂ ਬਿਨਾ ਕੁਝ ਨਹੀਂ ਇਸ ਤੋਂ ਇਲਾਵਾ ਅਸੀਂ 4 ਤਰੀਕ ਤੋਂ ਲੈ ਕੇ 25 ਤਰੀਕ ਤੱਕ ਡੀਸੀ ਦਫ਼ਤਰ ਅੱਗੇ ਬੈਠੇ ਹਾਂ ਬੂਝਾਈ ਕਰੀ ਰਏ ਇਹਨਾਂ ਤੇ ਇਹਨਾਂ ਦਿਨਾਂ ਦੌਰਾਨ ਸਾਰੇ ਲਗਭਗ ਐਮਐਲਏ ਸਾਹਿਬਾਨ ਤੇ ਫੁੱਡੀਆਂ ਸਾਹਿਬਾਨ ਚਾਰ ਮੀਟਿੰਗਾਂ ਹੋਈਆਂ ਚਾਰੇ ਮੀਟਿੰਗਾਂ ਦੇ ਵਿੱਚ ਤੁਰਸ ਫੋਨ ਚੱਕਦੇ ਆ ਡੀਸੀ ਸਾਹਿਬ ਨੂੰ ਕਹਿੰਦੇ ਆ ਇਹਦਾ ਮਸਲਾ ਹੱਲ ਕਰੋ ਪਰ ਬਾਅਦ ਦੇ ਵਿੱਚ ਪ੍ਰਣਾਲਾ ਜਿਹੜਾ ਕਹਿੰਦੇ ਉਹਨੇ ਉੱਥੇ ਦਾ ਉੱਥੇ ਰਹਿੰਦਾ ਹੈ ਕਿਉਂਕਿ ਅਸੀਂ ਤਾਂ ਇਹਨੂੰ ਆਏ ਲੈਣੇ ਆਂ ਵੀ ਅਸਲ ਵਿੱਚ ਖੇਤੀਬਾੜੀ ਮੰਤਰੀ ਹੈ ਕੈਬਨਿਟ ਮੰਤਰੀ ਹੈ ਆਈ ਮੀਟ ਇੱਥੇ ਦਾ ਜ਼ਿਕਰ ਕੀਤਾ ਇਹਨਾਂ ਨੇ ਕਿ ਉਹ ਤੁਰੰਤ ਭਲਾ ਕਿਸੇ ਅਫਸਰ ਨੂੰ ਫੋਨ ਕਰਦੇ ਆ ਇਹਦਾ ਮਤਲਬ ਇਹ ਵੱਡਦਾ ਵੀ ਸਾਡੇ ਮੂੰਹ ਤੇ ਫੋਨ ਉਧਲਾ ਕਰ ਦਿੰਦੇ ਆ ਤੇ ਮਗਰੋਂ ਅਸਲੀ ਫੋਨ ਕਰਦੇ ਆ ਉਹਨਾਂ ਨੂੰ ਵੀ ਨਹੀਂ ਉਹਨਾਂ ਦੀ ਸੁਣਨੀ ਐਸ ਕਰਕੇ ਅਸੀਂ ਜਿੱਥੇ ਤੁਸੀਂ ਸਵਾਲ ਵੀ ਕਰ ਰਹੇ ਸੀ ਵੀ ਅਸੀਂ 5 ਤਰੀਕ ਤੋਂ ਉਹਨਾਂ ਦੇ ਦੋਨੋਂ ਕੈਬਨਿਟ ਮੰਤਰੀਆਂ ਦੇ ਘਰਾਂ ਅੱਗੇ ਤਾਂ ਬੈਠਣੇ ਬੈਠਣਾ ਤੇ ਨਾਲ ਹੀ ਅਸੀਂ ਉਸੇ ਦਿਨ ਤੋਂ 5 ਤਰੀਕ ਤੋਂ ਲੈ ਕੇ ਇਹਨਾਂ ਦੇ ਪਿੰਡਾਂ ਦੇ ਵਿੱਚ ਜਿਹੜਾ ਸਖਤ ਵਿਰੋਧ ਕਰਨ ਦਾ ਫੈਸਲਾ ਹੈ ਕਿਉਂਕਿ ਪਹਿਲਾਂ ਇਸਕੇਮ ਦਾ ਸੱਦਾ ਆਇਆ ਹੋਇਆ ਅਸੀਂ ਭਾਜਪਾ ਦਾ ਡੱਟ ਕੇ ਵਿਰੋਧ ਕਰਦੇ ਆਂ ਸਾਰੀਆਂ ਕਿੱਥੇ ਪਿੰਡਾਂ ਦੇ ਕੋਲੋਂ ਆਈ। ਪਰ ਅਸੀਂ ਇਹ ਦੋਨੇ ਹਲਕਿਆਂ ਦੇ ਵਿੱਚ ਉਧਰ ਸੰਗਰੂਪ ਲੋਕ ਸਭਾ ਹਲਕਾ ਹੈ ਤੇ ਬਠਿੰਡਾ ਦੇ ਲੋਕ ਸਭਾ ਹਲਕਾ ਹੈ। ਦੋਨੇ ਹਲਕਿਆਂ ਦੇ ਵਿੱਚ ਇਹਨਾਂ ਦਾ ਕੋਈ ਵੀ ਉਮੀਦਵਾਰ ਜਾਊਗਾ, ਚਾਹੇ ਵੋਟਾਂ ਮੰਗਣ ਆਲਾ ਇਹਨਾਂ ਦਾ ਕੋਈ ਸਪੋਰਟਰ ਜਾਊਗਾ, ਅਸੀਂ ਉਹਨਾਂ ਦਾ ਡੱਟ ਕੇ ਪਿੰਡਾਂ ਦੇ ਵਿੱਚ ਵੀ ਡਟਵਾ ਪ੍ਰੋਪੋਜ਼ ਕਰਾਂਗੇ। ਇਹ ਅਸੀਂ ਪਹਿਲਾਂ ਕਹਿ ਚੁੱਕੇ ਹਾਂ। ਤੇ ਹਾਲ ਤਾ ਹੈ ਕਿ ਪਰਸੋਂ ਦੀ ਗੱਲ ਹੀ ਹੈ। ਪਰਸੋਂ ਬੀਬਾ ਬਲਜਿੰਦਰ ਕੌਰ ਜਿਹੜਾ ਇਹਨਾਂ ਦੀ ਕੈਬਨਿਟ ਦਾ ਦਰਜਾ ਵੀ ਤੁਰੰਤ ਡੀਸੀ ਨੂੰ ਕਿਹਾ ਜੇ ਦਾ ਹੱਲ ਕਰੋ ਸਗੋਂ ਉਲਟਾ ਡੀਸੀ ਫੋਨ ਔਨ ਕਰਕੇ ਕਹਿੰਦਾ ਤੁਸੀਂ ਵਿੱਚ ਹੀ ਸੀਗੇ ਸਾਡਾ ਅਗੂ ਜਿਹੜਾ ਉਸ ਖਾਸ ਕਰਕੇ ਜੈਸਪਰ ਪਲਾਨ ਦਾ ਇਹ ਮਾਮਲੇ ਨੂੰ ਹੈਂਡਲ ਕਰ ਰਿਹਾ ਹੈ ਅ ਜਗਦੇਵ ਜੋ ਜੋਗੇ ਵਾਲਾ ਉਹਨੇ ਕਿਹਾ ਵੀ ਭਾਈ ਨੂੰ ਸਾਰੀ ਕਹਾਣੀ ਦਾ ਪਤਾ ਹੈ ਡੀਸੀ ਝੂਠ ਮਾਰ ਰਿਹਾ ਹੈ ਕਹਿੰਦਾ ਇਹ ਤਾਂ ਮੀਟਿੰਗ 'ਚ ਹੀ ਨਹੀਂ ਆਇਆ ਹੋਇਆ ਸ਼ਿੰਗਾਰਾ ਮਾਰ ਸੀਗਾ ਮੀਟਿੰਗ ਤੇ ਜੇ ਸ਼ਿੰਗਾਰਾ ਮਾਰ ਸੀਗਾ ਫਿਰ ਤੁਸੀਂ ਮਤਲਬ ਹੱਲ ਕਰਤਾ ਤੁਰਤ ਸੱਦ ਲਿਆ ਤੁਰਤ ਸੱਦ ਕੇ ਬਾਹਰ ਚ ਬਹਿ ਕੇ ਸਾਰਾ ਦਿਨ ਬਹਿ ਕੇ ਮੁਰਗੇ ਇਹ ਬੀਬਾ ਜੀ ਵੀ ਸੁਣ ਰਹੇ ਹੋਣਗੇ ਜਾ ਮੈਂ ਕਹੂੰਗਾ ਤੁਹਾਡੇ ਜਿਵੇਂ ਕਹਿੰਦੇ ਭਾਈ ਆ ਕਹਿੰਦੇ ਹੁਣ ਤੁਸੀਂ ਇਹ ਸ਼ੇਅਰ ਕਰਕੇ ਵੀ ਭਾਈ ਤੱਕ ਪਹੁੰਚਾ ਦਿਓ ਬੰਦਾ ਵੀ ਕੱਲ ਵੀ ਸਾਰਾ ਦਿਨ ਸਾਡੇ ਨਮਾਇंदे ਡੀਸੀ ਡਾਕਟਰ ਦੇ ਬਾਹਰ ਬੈਠੇ ਮੁੜ ਕੇ ਡੀਸੀ ਅੰਦਰ ਬੈਠਾ ਹੈ ਅੰਦਰ ਬੈਠੇ ਨੇ ਉਹਨੇ ਕੋਈ ਮunasib ਨਹੀਂ ਸਮਝਿਆ ਕਿ ਉਹਨਾਂ ਨੂੰ ਗੱਲ ਕਰ ਲਈ ਉਧਰੋਂ ਐਮਐਲਏ ਸਾਹਿਬ ਦਾ ਐਂ ਕਹਿ ਲਿਆ ਮੰਤਰੀ ਸਾਹਿਬ ਦਾ ਫੋਨ ਆਇਆ ਹੋਇਆ ਇਹ ਫੋਨ ਨੂੰ ਕਿਵੇਂ ਲੱਜਾ ਇਸ ਕਰਕੇ ਸਰਕਾਰ ਇਹਦਾ ਮਤਲਬ ਜਾਣਬੁੱਝ ਕੇ ਸਾਡੇ ਮੰਗਾ ਮਸਲੇ ਨੂੰ ਹਣ ਗਣਾ ਕਰ ਲਈ ਹੈ ਕਿਉਂਕਿ ਇਹਦੇ ਪਿੱਛੇ ਉਹਨਾਂ ਦੀ ਚਾਲ ਇਹ ਹੈ ਵੀ ਅਸਲ ਵਿੱਚ ਇਹ ਰੌਲਾ ਸ਼ਹਿਰ ਦਾ ਨਹੀਂ ਰੋਲਾ ਪੈ ਹੀਦਾ ਉਹ ਗੱਲਾਂ ਵੱਡੀਆਂ ਵੀ ਅੱਜ ਇਹਨਾਂ ਦੀਆਂ ਗੱਲਾਂ ਬਹੁਤ ਛੋਟੀਆਂ ਐ ਮਸਲੇ ਹੱਲ ਹੋਣ ਵਾਲੇ ਆ ਮੌਜੂਦਾ ਮਸਲਾ ਪਾਲਿਸੀ ਬਣੀ ਹੋਈ ਐ ਜਿਵੇਂ ਪ੍ਰਧਾਨਜਾਂ ਨੇ ਕਹੇ 100% 100% ਨੂੰ ਵੀ ਉਹ ਤੇ ਸਾਰਾ ਦਿਨ ਤਸਵੀਰਦਾਰ ਐ ਉਸ ਪ੍ਰਸ਼ਾਸਨ ਉਹਦੇ ਨਾਲ ਸਾਰਾ ਦਿਨ ਮੀਟਿੰਗਾਂ ਚੱਲੀ ਜਾਂਦੀ ਐ ਅਸੀਂ ਕਹਿੰਦੇ ਇਹ ਤਾਂ ਐਕਸੀਡੈਂਟ ਦਾ ਮਾਮਲਾ ਐ ਇਹ ਤੇ ਚਾਹੇ ਪਰਚਾ ਕਰੋ ਤੁਸੀਂ ਜਦੋਂ ਕਿ ਇਥੋਂ ਦਾ ਕਾਨੂੰਨ ਇਹ ਕਹਿੰਦਾ ਵੀ 10 ਰੁਪਈਆ ਤੋਂ ਵੱਧ ਵੀ ਜੇ ਕੋਈ ਅੱਗ ਅੱਗ ਦੇ ਨਾਲ ਨੁਕਸਾਨ ਹੋ ਗਿਆ ਅਸੀਂ ਵਕੀਲਾਂ ਦੀਆਂ ਰਾਇ ਲੈ ਆਈਆਂ ਵੀ ਉਹਦੇ ਤੇ ਤੁਰੰਤ ਤੇ 435 ਧਾਰਾ ਲਾ ਕੇ ਪੜਚਾ ਦਰਜ ਹੋਣਾ ਚਾਹੀਦਾ ਉਹ ਮਹਿਕ ਨਹੀਂ ਜਿਹਦੀ ਵੀ ਅਣਗਹਿਲੀ ਹੁਣ ਸਿੱਧੀ ਅਣਗਹਿਲੀ ਬਿਜਲੀ ਬੋਰਡ ਦੀ ਆ ਗਈ ਕਾਰਪੋਰੇਸ਼ਨ ਉਹ ਤੇ ਪੜਚਾ ਦਰਜ ਕਰਨ ਨੂੰ ਤਿਆਰ ਨਹੀਂ ਉਲਟਾ ਕਹਿੰਦੇ ਇਹ ਬਿਜਲੀ ਬੋਰਡ ਤੇ ਪੜਚਾ ਦਰਜ ਕਰਤਾ ਨਾ ਇਥੇ ਤਾਂ ਬੂਧ ਹੋਈ ਮੱਚ ਵੀ ਜਿਹਦੇ ਸਾਰੇ ਏਰਮਾਨ ਮੱਚ ਗਏ ਸੁਪਨੇ ਮੱਚ ਗਏ ਉਹ ਕੀ ਕਰੂ ਕਿਸਾਨ ਉਹਦੇ ਬਾਰੇ ਕੋਈ ਖਿਆਲ ਨਹੀਂ ਤੋ ਇਸ ਕਰਕੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਸਾਡੇ ਲੋਕਾਂ ਨੇ ਬਹੁਤ ਵੱਡੀਆਂ ਅਮੀਸ਼ਾਂ ਅਮੀਦਾਂ ਆਸਾਂ ਲਾਣੀਆਂ ਸੀਗਾ ਤੇ ਵੱਡੀ ਜਿੱਤ ਉਹਨਾਂ ਦੀ ਝੋਲੀ ਚ ਪਾਈ ਸੀ 92 ਸਿੱਟੇ ਦੇ ਕੇ ਅੱਜ ਉਹਨਾਂ ਨੇ ਸਾਰਾ ਉਹ ਗੱਲ ਨੂੰ ਸੱਚੀ ਕਹਾਤਾ ਕਿਉਂਕਿ ਅਸੀਂ ਤਾਂ ਸਾਡੀ ਜਥੇਬੰਦੀ ਨੇ ਪਹਿਲਾਂ ਕਹਿ ਤਾ ਕਿ ਉਹਨਾਂ ਤੋਂ ਵੀ ਦੂਜਿਆਂ ਨੂੰ ਚੰਗੇ ਕਹਾ ਦੇਣਗੇ ਅੱਜ ਉਹ ਦੂਜਿਆਂ ਨੂੰ ਚੰਗੇ ਕਹਾ ਲੱਗੇ ਹੋਇਆ ਸੋ ਇਸ ਕਰਕੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਠੀਕ ਹੈ ਹਜੇ ਸਾਡੀ ਤਾਕਤ ਉਹਨਾਂ ਦੇ ਮੁਕਾਬਲੇ ਘੱਟ ਹੋ ਉਹਨਾਂ ਨੂੰ ਮਾਣ ਹੋ ਕਿਉਂਕਿ ਸੱਤਾ 'ਚ ਜਿਹੜਾ ਵੀ ਬੰਦਾ ਆ ਜਾਂਦਾ ਉਹਨਾਂ ਨੂੰ ਮਾਣ ਪੈਂਦਾ ਹੀ ਹੈ ਸੱਤਾ ਦਾ ਨਸ਼ੇ ਹੀ ਹੋ ਜਾ ਪਰ ਕੋਈ ਗੱਲ ਨਹੀਂ ਦੇਖਾਂਗੇ ਦੋ ਹੱਥ ਇਹਨਾਂ ਦੇ ਨਾਲ ਪਿੰਡਾਂ ਦੇ ਵਿੱਚ ਵੀ ਟਕਰਾਅ ਵਿਰੋਧ ਹੋਊਗਾ ਕਰਾਓ ਦੋਨਾਂ ਦਾ ਕਰਾਂਗੇ ਕਿ ਪੂਰੇ ਪੰਜਾਬ ਦੇ ਵਿੱਚ ਦੋ ਦਾ ਇੱਕ ਵਾਰੀ ਦੋ ਦਾ ਜੇ ਨਹੀਂ ਸੁਣਦੇ ਫਿਰ ਅਗਲਾ ਸੋਚਿਆ ਜਾਊ ਥੂਪਾ ਕਮੇਟੀ ਵਿੱਚ ਕਰਾਓ ਨਹੀਂ ਕਰਾਓ ਨਹੀਂ ਅਸੀਂ 13 ਸਿਧਾਂਤ ਧਰਨਾ ਲਾਵਾਂਗੇ ਧਰਨਾ ਲਾਉਣ ਦਾ ਮਤਲਬ ਅਸੀਂ ਬਾਹਰ ਚ ਬੈਠੇ ਜਿੱਧਰ ਨਿਕਲਣਗੇ ਅਸੀਂ ਉਹਨਾਂ ਦਾ ਮਗਰਾ ਵੀ ਕਰਿਆ ਕਰਾਂਗੇ ਪਿੰਡਾਂ ਦੇ ਵਿੱਚ ਪਿੰਡਾਂ ਦੇ ਵਿੱਚ ਕਿਉਂਕਿ ਸਾਡਾ ਤਾਂ ਅਸੀਂ ਸੱਥਾ ਨੂੰ ਖਾੜਾ ਬਣਾਉਣਾ ਹੈ ਸਾਡਾ ਮਤਲਬ ਇਹ ਹੈਗਾ ਉੱਥੇ ਵੀ ਸੁਣਵਾਈ ਅਗਲਾ ਕਹਿੰਦਾ ਬਾਹਰ ਚ ਬੈਠੇ ਆ ਤੇ ਨਾਲ ਉਹ ਲੋਕ ਜਿਹੜੇ ਸਾਨੂੰ ਕਦੇ ਅਸੀਂ ਸੜਕਾਂ ਤੇ ਜਾਂਦੇ ਆ ਜੋ ਰੇਲਾ ਲੱਜਾਂਦੇ ਨੇ ਜਿਹੜੇ ਕਹਿੰਦੇ ਹੁੰਦੇ ਆ ਵੀ ਇਹ ਹਜਰ ਹੁਣ ਲੋਕ ਪਰੇਸ਼ਾਨ ਹੁੰਦੇ ਆ ਤੁਸੀਂ ਉਹਨਾਂ ਦੇ 12 ਚ ਜਾਓ ਹੁਣ ਅਸੀਂ 12 ਚ ਜਾਣ ਲੱਗੇ ਆ ਜਾਣ ਉਹ ਲੋਕ ਵੀ ਸਾਡੀ ਏਡੀ ਬਾਜੋ ਗੱਲ ਹੈ ਪ੍ਰਬੰਧ ਕੀਤੀ ਹੋਈ ਗੱਲ ਹੈ ਇਹਦੇ ਵਿੱਚ ਕੋਈ ਦਿੱਕਤ ਦਿੱਕਤ ਫਿਰਤ ਨਹੀਂ ਸਾਰੇ ਮੰਨ ਰਹੇ ਆ ਉਹ ਠਿੰਡਾ ਡੀਸੀ ਮੰਨ ਰਹੇ ਆ ਵੀ ਇਹਦੇ ਤੇ ਚੋਣ ਜਾਬ ਤੇ ਕੋਈ ਮਾਮਲਾ ਨਹੀਂ ਤੇ ਪਹਿਲਾਂ ਅਸੀਂ ਤਾਂ ਮੈਂ ਦਿੱਤਿਆਂ ਚੋਣ ਜਾਬ ਤੇ ਦੁਰਾਣੇ ਮੁਆਫੇ ਵੰਡਾਈ ਹੋਈ ਪਾ ਥੋੜਾ ਪਹਿਲਾਂ ਤਾਂ ਸਾਰਿਆਂ ਦਾ ਧੰਨਵਾਦ ਥੋੜੇ ਮਾਣੇ ਰਮਾਈ ਜਿਹੜੇ ਸਾਡੇ ਸਾਰੇ ਦਰਸ਼ਕ ਲੋਕ ਸੁਣ ਰਹੇ ਆ ਕਿਰਤੀ ਲੋਕ ਸੁਣ ਰਹੇ ਆ ਉਹਨਾਂ ਨੂੰ ਸਨੇਹਾ ਜ਼ੋਰਦਾਰ ਹੈ ਕਿ ਪਹਿਲੀਆਂ ਸਰਕਾਰਾਂ ਤਾਂ ਮਾੜੀਆਂ ਸੀਗੀਆਂ ਸੀਗੀਆਂ ਇਹਦੇ ਕਰਕੇ ਲੋਕਾਂ ਨੇ ਰੱਦ ਕੀਤਾ ਨਵੀਂ ਸਰਕਾਰ ਲਿਆਂਦੀ ਆ ਆਪ ਵਾਲਿਆਂ ਨੇ ਇਹ ਸਰਕਾਰ ਨਾਲੋਂ ਮਾੜੀ ਨਿਕਲੀ ਹੈ ਥੋੜੇ ਮਾਣੇ ਤੁਸੀਂ ਜ਼ੋਰ ਨਾਲ ਲੋਕਾਂ ਨੂੰ ਗੱਲ ਕਹਿਣੀ ਚਾਹੁੰਦੇ ਆ ਕਿ ਜੇ ਤੁਸੀਂ ਆਪਦੇ ਮਸਲੇ ਹੱਲ ਕਰਾਉਣੇ ਆ ਇੱਕ ਇੱਕ ਦੇ ਸੰਘਰਸ਼ ਬਣਾ ਨਹੀਂ ਹੋਣੇ ਉਹਨਾਂ ਨੂੰ ਸੱਦਾ ਕਿ ਇੱਕ ਇੱਕ ਦੇ ਨਾਸਤੇ ਦੇ ਮੈਦਾਨ ਚ ਆਜੋ ਜੋਦੀ ਮਾਰਦੀ ਗੱਲਾਂ ਨੂੰ ਤੋ ਬਣਾ ਲਓ ਜੋਦੀ ਮਾਰਦੀ ਗੱਲ ਕਰਾ। ਕੀ ਪ੍ਰੋਬਲਮ ਕੀ ਆ ਗਾ? ਅਗਲਾ ਪ੍ਰੋਗਰਾਮ ਦੇਖੋ ਸਾਡੀ ਧਰਨੇ ਉਹਨਾਂ ਦੇ ਮੰਤਰੀਆਂ ਦੇ ਬਾਰੇ ਚ ਤੇ ਨਾਲ ਅਸੀਂ ਜਿੰਨੇ ਪਿੰਡ ਹੈ ਸਾਰੇ ਏਰੀਏ ਦੇ ਜਿੱਥੇ ਜਾਣਗੇ ਉੱਥੇ ਵਿਰੋਧ ਵੀ ਕਰਾਂਗੇ ਵੀ ਆਪਣੇ ਤੌਰ ਤੇ ਮਹਿੰਮ ਵੀ ਲਾਵਾਂਗੇ ਸਾਰੇ ਪਿੰਡਾਂ 'ਚ ਵੀ ਆ ਇਹਨਾਂ ਦਾ ਬਿਹਾਰ ਆ ਸਾਡਾ ਸਾਹਮਣੇ ਧਰਨੇ ਕਰਨਾ ਸ਼ੁਰੂ ਕਰੀਏ 5 ਦਿਨਿ ਤੋਂ ਨਹੀਂ ਲਈਏ 5 ਮਈ ਤੋਂ ਦੋਨੇ ਮੰਤਰੀ ਦੋਨੋਂ ਮੰਤਰੀ ਉਹਨਾਂ ਦੇ ਹੋਊਗਾ ਜਿਹੜੇ ਜਿਹੜੇ ਮੰਤਰੀ ਉਧਰ ਮਿਹਦੇ ਰਹੇਗਾ ਇਧਰ ਖੂਬੀਆਂ ਖਾਬ ਰਹੇਗੀ ਆ ਹੋਰ ਕੋਈ ਸਵਾਲ ਹੈ ਕੋਈ ਮੈਂ ਮਾਟੇ ਮਾਟੇ ਕਰਾਂਗੇ ਚਲੋ ਛੋਟੇ ਬਾਕੀ ਕਰਾਂਗੇ ਮਾਈਕ ਅਪ ਹੋ ਜਾਓ ਬਾਕੀ ਹੋਰ ਥੋੜੇ ਸਾਰੀਆਂ ਗੱਲਾਂ ਮਜੂ